ਹਾਲੇਲੂਇਆ, ਹਾਲੇਲੂਇਆ। ਸੋ ਅੱਜ ਸ਼ਹਿਰ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਮੁੱਚੀ ਮਿਨਿਸਟਰੀਆਂ ਵੱਲੋਂ, ਸਮੁੱਚੀਆਂ ਜਥੇਬੰਦੀਆਂ ਵੱਲੋਂ ਅੱਜ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦੀ ਸ਼ੋਭਾ ਯਾਤਰਾ ਹੈ। ਔਰ ਪੂਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੰਗਰਾਂ ਦੇ ਇੰਤਜ਼ਾਮ ਕੀਤੇ ਗਏ ਨੇ। ਸਾਰੇ ਭਾਈਚਾਰਿਆਂ ਵੱਲੋਂ, ਸਿੱਖ ਭਾਈਚਾਰੇ ਵੱਲੋਂ, ਹਿੰਦੂ ਭਾਈਚਾਰੇ ਵੱਲੋਂ, ਮੁਸਲਮ ਭਾਈਚਾਰੇ ਵੱਲੋਂ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਔਰ ਸਾਡੀਆਂ ਸਮੁੱਚੀਆਂ ਟੀਮਾਂ ਅੱਜ, ਸਮੁੱਚੀਆਂ ਕਲੀਸਿਆਵਾਂ ਅੱਜ ਧਾਰੀਵਾਲ ਚ ਪਹੁੰਚ ਰਹੀਆਂ ਨੇ। ਮਿਸ਼ਨ ਹਸਪੀਟਲ ਧਾਰੀਵਾਲ ਤੋਂ, ਮੈਕ ਰੋਬਟੋ ਹਸਪੀਟਲ ਤੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਔਰ ਲਿਟਲ ਫਲਾਵਰ ਤਰੀਜਾ ਨਗਰ ਪਹੁੰਚ ਰਹੀ ਹੈ। ਤਰੀਜਾ ਨਗਰ ਸਕੂਲ ਦੇ ਵਿੱਚ ਸਮਾਪਤੀ ਹੋਵੇਗੀ ਔਰ ਉਸ ਤੋਂ ਬਾਅਦ ਉਸ ਜਗ੍ਹਾ ਤੇ ਸਾਡੀਆਂ ਸੰਗਤਾਂ ਨੂੰ, ਜਿੰਨੇ ਵੀ ਸਾਡੇ ਸੇਵਾਦਾਰ, ਜਿੰਨੇ ਵੀ ਸਾਡੇ ਕ੍ਰਿਸਚੀਅਨ ਲੀਡਰ ਸਾਹਿਬਾਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਹਰ ਘਰ ਚ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਵੱਡੇ ਦਿਨ ਦੀ ਖੁਸ਼ੀ ਵਿੱਚ ਪੂਰੇ ਵਰਲਡ ਦੇ ਲਈ ਪ੍ਰਾਰਥਨਾ ਕੀਤੀ ਜਾ ਰਹੀ ਆ ਕਿ ਜਿਸ ਤਰ੍ਹਾਂ ਬਾਹਰ ਦੇ ਮੁਲਕਾਂ 'ਚ ਕਈ ਮੁਲਕਾਂ ਦੀਆਂ ਜੰਗਾਂ ਲੱਗੀਆਂ ਹੋਈਆਂ ਨੇ, ਸਾਡਾ ਕ੍ਰਿਸਚੀਅਨ ਧਰਮ, ਮਸੀਹ ਧਰਮ ਦੀ ਇਹ ਸੋਚ ਹੈ, ਇਹਦੀ ਸਿੱਖਿਆ ਹੈ ਕਿ ਅਸੀਂ ਸਭ ਜਾਣੇ ਰਲ ਮਿਲ ਕੇ ਤੇ ਅਮਨ ਸ਼ਾਂਤੀ ਨਾਲ, ਪਿਆਰ ਨਾਲ ਇਹ ਦਿਨ ਬਤੀਤ ਕਰੀਏ, ਆਪਣਾ ਜੀਵਨ ਬਤੀਤ ਕਰੀਏ। ਹਰ ਧਾਰਮਿਕ ਸਮਾਗਮ ਅਸੀਂ ਇਸੇ ਤਰ੍ਹਾਂ ਰਲ ਕੇ ਮਨਾਉਂਦੇ ਰਹੀਏ। ਸੋ ਮੈਂ ਮੀਡੀਆ ਦੇ ਜ਼ਰੀਏ ਅੱਜ ਕ੍ਰਿਸਚੀਅਨ ਯੁਵਾ ਮੋਰਚਾ ਪੰਜਾਬ ਵੱਲੋਂ ਸਮੁੱਚੀ ਮਨੁੱਖ ਜਾਤੀ ਨੂੰ, ਹਰ ਕਮਿਊਨਿਟੀ ਨੂੰ ਇਹ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਭੂ ਜੀ ਦੇ ਚਰਨਾਂ 'ਚ ਕਿ ਪ੍ਰਭੂ ਜੀ, ਨਵਾਂ ਸਾਲ ਸਾਡੇ ਮੁਲਕ ਦੀ ਤਰੱਕੀ ਤੇ ਬਿਹਤਰੀ ਵਾਸਤੇ ਹੋਵੇ ਤੇ ਸਾਰੀਆਂ ਕੌਮਾਂ ਰਲ ਮਿਲ ਕੇ ਸਾਰੇ ਧਾਰਮਿਕ ਸਮਾਗਮਾਂ ਨੂੰ ਇਸੇ ਤਰ੍ਹਾਂ ਮਨਾਉਂਦੀਆਂ ਰਹਿਣ। ਸੋ ਸਾਡੇ ਰੋਡ ਦੇ ਉੱਪਰ ਅੱਜ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਜੋ ਅਸੀਂ ਲੰਗਰਾਂ ਦਾ ਛੋਟਾ ਜਿਹਾ ਉਪਰਾਲਾ ਕੀਤਾ ਹੈ, ਪਰ ਦੇਖਣ 'ਚ ਇਹ ਆਇਆ ਕਿ ਹਰ ਕਮਿਊਨਿਟੀ, ਮੇਰਾ ਗੁੱਜਰ ਭਾਈਚਾਰਾ ਆਇਆ ਸੀ, ਸਵੇਰੇ ਦੁੱਧ ਦੀ ਸੇਵਾ ਪਾ ਕੇ ਗਿਆ। ਮੈਂ ਪੈਸੇ ਪੁੱਛੇ, ਕਹਿੰਦੇ ਨਹੀਂ, ਸਾਨੂੰ ਖੁਸ਼ੀ ਆ ਕ੍ਰਿਸਮਸ ਡੇ ਦੀ। ਮੇਰੇ ਸਿੱਖ ਵੀਰ ਆ ਦੋ ਤਿੰਨ ਗੱਡੀਆਂ ਰੋਕ ਕੇ, ਬਟਾਲੇ ਨੂੰ ਜਾਂਦੇ ਜਾਂਦੇ ਰੋਕ ਕੇ ਸਾਨੂੰ ਕ੍ਰਿਸਮਸ ਡੇ ਦੀ ਵਧਾਈ ਦੇ ਕੇ ਗਏ ਨੇ। ਇਹ ਚੀਜ਼ ਨਾਲ ਮਨ ਨੂੰ ਸਕੂਨ ਆ, ਮਨ 'ਚ ਖੁਸ਼ੀ ਆ ਕਿ ਹਰ ਕਮਿਊਨਿਟੀ ਤੇ ਹਰ ਧਰਮ ਤੇ ਹਰ ਜਾਤੀ ਦੇ ਵਿੱਚ ਅੱਜ ਕ੍ਰਿਸਮਸ ਡੇ ਦੀ ਖੁਸ਼ੀ ਮਨਾਈ ਜਾ ਰਹੀ ਹੈ।
ਸੋ ਮੇਰਾ ਜਨਮ ਦਿਨ ਮਨਾਇਆ ਗਿਆ ਜੀ। ਮੇਰਾ ਵੈਸੇ 19/12 ਨੂੰ ਮੇਰਾ ਜਨਮ ਦਿਨ ਹੈ, ਪਰ ਮੇਰੀ ਸਮੁੱਚੀ ਟੀਮ ਕ੍ਰਿਸਚਨ ਯੁਵਾ ਮੋਰਚਾ ਦਾ ਫੈਸਲਾ ਸੀ ਕਿ ਅਸੀਂ ਕੱਲ ਬੱਸ ਸਟੈਂਡ ਤੇ ਸਟੇਜ ਤੇ ਹੀ ਜਿੱਥੇ ਪ੍ਰਭੂ ਦਾ ਗੁਣਗਾਨ ਹੋ
ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਦੇ, ਮੈਂ ਸਾਰਿਆਂ ਨੂੰ ਅੱਜ ਪ੍ਰਭੂ ਮਸੀਹ ਦੇ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਪੂਰਾ ਇਲਾਕਾ ਧਾਰੀਵਾਲ ਦੀ ਸੰਗਤ ਵੱਲੋਂ ਸ਼ਹਿਰ ਦੇ ਵਿੱਚ ਵੱਡਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਬਹੁਤ ਅੱਛਾ ਲੱਗ ਰਿਹਾ ਕਿ ਅੱਜ ਪੂਰਾ ਸ਼ਹਿਰ ਜਿਹੜਾ ਹੈਗਾ ਉਹ ਕ੍ਰਿਸਮਸ ਦੀ ਸੈਲੀਬ੍ਰੇਸ਼ਨ ਦੇ ਵਿੱਚ ਡੁੱਬਿਆ ਪਿਆ। ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਕ੍ਰਿਸਮਸ ਦੀ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਪ੍ਰਭੂ ਅੱਗੇ ਬੇਨਤੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਖੁਸ਼ੀਆਂ ਵਰਤਾਣੀਆਂ ਨੇ, ਇਹਨਾਂ ਦੇ ਸਾਰਿਆਂ ਦੇ ਹੱਥ ਰੱਖਣਾ। ਜੈ ਮਸੀਹ ਦੀ।
ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਬਾਰੇ ਦੱਸੋ।
ਅੱਜ ਮੈਂ ਸਮਝਦਾ ਕਿ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਨਾਲ ਬੜਾ ਹੀ ਇੱਕ ਇਤਿਹਾਸਕ ਦਿਨ ਵਾ ਕਿ ਅਸੀਂ ਸਾਰੇ ਹੀ ਆਪਣੇ ਜਿੰਨੇ ਕਮਿਊਨਿਟੀ ਦੇ ਲੋਕ ਆ, ਵੱਖ ਵੱਖ ਮਿਸ਼ਨਾਂ ਤੋਂ, ਉਸ ਵਿੱਚ CNI, ਮੁਕਤੀ ਫੌਜ, ਕੈਥੋਲਿਕ, ਮੈਥੋਡਿਸਟ, ਪੈਂਟੀਕੋਸਟਲ, ਜਿੰਨੇ ਵੀ ਅਸੀਂ ਸਾਰੇ ਮਿਲ ਕੇ ਸ਼ੋਭਾ ਯਾਤਰਾ ਕੱਢ ਰਹੇ ਹਾਂ। ਇਹ ਸ਼ੋਭਾ ਯਾਤਰਾ ਇੱਕ ਇਤਿਹਾਸਕ ਯਾਤਰਾ ਵਾ। ਇਸ ਵਿੱਚ ਹਰ ਸਾਡੀ ਸਿੱਖ ਭਾਈਚਾਰੇ ਦਾ ਬੱਚਾ ਬੱਚਾ ਵੀ ਜਿਹੜਾ ਵਾ ਯੋਗਦਾਨ ਪਾ ਰਿਹਾ ਵਾ। ਇਹ ਬੜੀ ਖੁਸ਼ੀ ਦੀ ਗੱਲ ਵਾ ਕਿ ਮੈਂ ਇਸ ਵੱਡੇ ਦਿਨ ਦੇ ਸੰਬੰਧ ਵਿੱਚ ਸਭ ਨੂੰ ਮੁਬਾਰਕਬਾਦ ਦਿੰਦਾ। ਮੈਂ ਇੰਡੀਆ ਕ੍ਰਿਸਚਨ ਮੋਰਚਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਵਾ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਹਾਂ, CNI church ਦਾ ਮੈਂ ਸੈਕਟਰੀ ਹਾਂ। ਮੈਂ ਆਪਣੇ ਵੱਲੋਂ, ਆਪਣੇ ਚਰਚ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਵੱਡੇ ਦਿਨ ਦੀ ਤੇ ਨਵੇਂ ਸਾਲ ਦੀ ਸਾਰਿਆਂ ਨੂੰ ਵਧਾਈ ਦਿੰਦਾ ਕਿ ਪ੍ਰਭੂ ਸਭ ਦੇ ਉੱਤੇ ਸ਼ਾਂਤੀ ਰੱਖੇ, ਸਾਰਿਆਂ ਨੂੰ ਜਿਹੜਾ ਵਾ ਪ੍ਰਭੂ ਸਲਾਮਤੀ ਬਖਸ਼ੇ।
ਦੱਸ ਦਿਓ, ਅੱਜ ਜਿਹੜੀ ਸ਼ੋਭਾ ਯਾਤਰਾ ਦੇ ਵਿੱਚ ਕਿੱਦਾਂ ਦੇ ਪ੍ਰਬੰਧ ਕੀਤੇ ਗਏ, ਉਹਦੇ ਬਾਰੇ ਦੱਸ ਦਿਓ ਜੀ ਅੱਜ ਪੁਲਿਸ ਵੱਲੋਂ।
ਅੱਜ ਜਿਹੜੀ ਵੱਡੇ ਦਿਨ ਦੇ ਸੰਬੰਧ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਪਹਿਲਾਂ ਤਾਂ ਸਾਰੇ ਕਮਿਊਨਿਟੀ ਨੂੰ ਲੱਖ ਲੱਖ ਵਧਾਈ ਹੋਵੇ। ਇਹਦੇ ਵਿੱਚ ਆਪਾਂ ਸਾਰੇ ਜਿਹੜੀਆਂ ਵੱਡੀਆਂ ਬੱਸਾਂ ਸੀਗੀਆਂ, ਉਹਨਾਂ ਨੂੰ ਜਿਹੜਾ ਵਾ ਉਹਨਾਂ ਦਾ ਰੂਟ ਡਿਵਰਟ ਕੀਤਾ ਗਿਆ ਤੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ। ਘੱਟੋ ਘੱਟ ਜਿਹੜਾ 200 ਬੰਦਾ ਸਿਕਿਉਰਿਟੀ ਦੇ ਵਿੱਚ ਆਪਾਂ ਲਾਇਆ ਹੈ। ਤਿੰਨੇ ਸਬ ਡਿਵੀਜ਼ਨ ਦੇ SHO ਸੱਦ ਕੇ ਅੱਗੇ ਔਰ ਪਿੱਛੇ ਔਰ ਸਾਈਡਾਂ ਦੇ ਦੋਨੋਂ ਬੰਨੇ ਜਿਹੜਾ ਸਿਕਿਉਰਿਟੀ ਦੇ ਖਾਸ ਪ੍ਰਬੰਧ ਕੀਤੇ ਗਏ ਆ। ਤੁਹਾਡੇ ਸਾਹਮਣੇ ਜਿਹੜਾ ਵਾ ਜਿਹੜੀ ਟ੍ਰੈਫਿਕ ਹੈ ਸਮੂਥਲੀ ਚੱਲ ਰਹੀ ਹੈ।